ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਇਹ ਦੇਖੋ ਜੀ ਬਾਬਾ ਬੋਧਾ ਜੀ ਦੀ ਇਹ ਇਹ ਵਰਬੇ ਬੜੀ ਪਵਿੱਤਰ ਜਗ੍ਹਾ ਬੱਸੀ ਪਠਾਨਾ ਚ ਅਸੀਂ ਹਰ ਸਾਲ ਇੱਥੇ ਆ ਕੇ ਨਤਮਸ ਸਿੱਖਉਂਨੇ ਆ ਅਸੀਂ ਇਕੱਲੇ ਨਹੀਂ ਇੱਥੇ ਹਜ਼ਾਰਾਂ ਸਾਧੂ ਸੰਤ ਆਉਂਦੇ ਆ ਚਾਰ ਪੰਜ ਛੇ ਦਿਨ ਰੁਕਦੇ ਆ ਭਜਨ ਕੀਰਤਨ ਹੁੰਦਾ ਗੁਰੂ ਗ੍ਰੰਥ ਸਾਹਿਬ ਦੇ ਪਾਠ ਹੁੰਦਾ ਅਰਦਾਸ ਹੁੰਦੀ ਆ ਬਹੁਤ ਜ਼ਿਆਦਾ ਪਵਿੱਤਰ ਜਗਾ ਮੈਂ ਸਮਝਦਾ ਜਿਹੜਾ ਵੀ ਬੰਦਾ ਇੱਥੇ ਆਉਂਦਾ ਉਹ ਕਿਸਮਤ ਵਾਲਾ ਔਰ ਕੁਛ ਨਾ ਕੁਛ ਬਾਬਾ ਪੁੱਦਾਰ ਜੀ ਦੀ ਔਰ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਲੈ ਕੇ ਜਾਂਦਾ ਯਾਰ ਉਹ ਤੇ ਅਸੀਂ ਤਾਂ ਉਹਨਾਂ ਦੇ ਖਿਲਾਫ ਪਾਰਲੀਮੈਂਟ ਨਹੀਂ ਅਸੀਂ ਚੱਲਣ ਦੇ ਰਹੇ ਉਹਨਾਂ ਦੇ ਖਿਲਾਫ ਲੜਾਈ ਲੜ ਰਹੇ ਆ ਕਿਉਂਕਿ ਜਿਹੜੀ ਮੋਦੀ ਦੀ 24 ਦੀ ਸਰਕਾਰ ਆ ਮਹਾਰਾਸ਼ਟra ਦੀ ਸਰਕਾਰ ਆ हरियाणा दी सरकार और पता नहीं किथे किथे इन्ना ने वोटां दी चोरी करके सरकारां बणाइया या जित्ते आ अस्सी जदों तक इलेक्शन कमीशन और ये सारा कुछ ठीक नहीं हो जांदा ਸਾਡੀ ਲੜਾਈ ਜਾਰੀ ਰਹੂਗਾ। ਮੈਨੂੰ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਅੱਗੇ ਵੀ ਠੀਕ ਚੱਲੂਗਾ ਜਿਵੇਂ ਪਹਿਲਾਂ ਚੱਲਿਆ। ਅਸੀਂ ਤਾਂ ਉਹਨਾਂ ਤੇ ਪ੍ਰੈਸ਼ਰ ਪਾ ਰਹੇ ਆ ਸੁਪਰੀਮ ਕੋਰਟ ਪ੍ਰੈਸ਼ਰ ਪਾ ਰਹੀ ਆ ਕਿ ਲਾਈਨ ਤੇ ਆਓ। ਹੁਣ ਉਹਨਾਂ ਤੱਕ ਆ ਕਿ ਉਹਨਾਂ ਨੇ ਲਾਈਨ ਤੇ ਆਉਣਾ ਕਿ ਨਹੀਂ ਆਉਣਾ। ਨੇ ਹੁਣ ਈਵੀਐਮ ਤੋਂ ਇਲਾਵਾ ਹੁਣ ਕੀ ਅੱਗੇ ਕੀ ਪਲੇਟ ਵਰਗਾ ਕੀ ਕਰਨਾ ਹੈ ਹੁਣ ਅਸੀਂ ਤੇ ਚਾਹੁੰਦੇ ਆ ਦੇਖੋ ਹੁਣਾ ਕੀ ਚਾਹੀਦਾ ਜਿਹੜਾ ਬੰਦਾ ਆਪਣੀ ਵੋਟ ਬਣਾਉਣੀ ਚਾਹੁੰਦਾ 18 ਸਾਲ ਤੋਂ ਉੱਤੇ ਉਹਦੀ ਵੋਟ ਬਣਨੀ ਚਾਹੀਦੀ ਆ ਕਿਉਂਕਿ ਆਪਣੇ ਮੁਲਕ 'ਚ ਅਡਲਟ ਫਰੈਂਚਾਈਜ਼ ਹੈ ਉਹਦਾ ਮਤਲਬ ਹੁੰਦਾ 18 ਸਾਲ ਤੋਂ ਉੱਤੇ ਹਰ ਆਦਮੀ ਦੀ ਵੋਟ ਬਣ ਸਕਦੀ ਆ ਇਹ ਇਲੈਕਸ਼ਨ ਕਮਿਸ਼ਨ ਮਹਾਰਾਸ਼ਟਰ 'ਚ 75 ਲੱਖ ਵੋਟਾਂ ਨਵੀਆਂ ਜੋੜਤੀਆਂ ਵਿਹਾਰ ਚ ਮਾਹੌਲ ਇਹਨਾਂ ਦੇ ਖਿਲਾਫ ਹੈ ਤੇ 6570 ਲੱਖ ਘਟਤੀਆਂ ਮਤਲਬ ਇਹ ਇਲੈਕਸ਼ਨ ਕਮਿਸ਼ਨ ਹੈ ਕਿ ਭਾਈਏ ਬੀਜੇਪੀ ਦਾ ਕੰਮ ਕਰਦੇ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਇਮਾਨਦਾਰੀ ਨਾਲ ਸਾਰੀ ਪਾਰਟੀਆਂ ਦਾ ਧਿਆਨ ਰੱਖਣਾ ਚਾਹੀਦਾ ਔਰ ਹਰ ਵੋਟਰ ਨੂੰ ਉਹਨੂੰ ਵੋਟ ਦੇਣ ਦਾ ਅਧਿਕਾਰ ਹੋਣਾ ਚਾਹੀਦਾ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਧਾ ਜੀ ਦਾ ਜੋ ਦਿਹਾੜਾ ਆ ਉਹ ਬੱਤੀ ਪਖਾਨਾ ਵਿੱਚ ਸਾਡੇ ਬਹੁਤ ਹੀ ਸਤਕਾਰਯੋਗ ਜਿਹੜੇ ਕੱਤੀ ਨਿਸ਼ੀਨ ਨੇ ਡਾਕਟਰ ਸਿਕੰਦਰ ਸਿੰਘ ਜੀ ਉਹ ਮਨਾਉਂਦੇ ਨੇ ਔਰ ਹਰ ਸਾਲ ਤਕਰੀਬਨ 5 ਦਿਨ ਜਿੱਥੇ ਇੱਥੇ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਨਪਾਰਕ ਸਾਹਿਬ ਹੁੰਦੇ ਨੇ ਉਹਦੇ ਨਾਲ ਨਾਲ ਸੰਤ ਮਾਮਪੁਰ ਜਿਹੜੇ ਨੇ ਸਾਧੂ ਪੂਰੇ ਦੇਸ਼ ਦੇ ਵਿੱਚੋਂ ਉਹ ਇੱਥੇ ਪਹੁੰਚਦੇ ਨੇ ਆਸ਼ੀਰਵਾਦ ਦਿੰਦੇ ਨੇ ਸੰਗਤ ਨੂੰ ਔਰ ਸਾਨੂੰ ਵੀ ਹਰ ਸਾਲ ਕਿਉਂਕਿ ਮੈਂ ਇਸ ਨਗਰ ਦਾ ਜੰਪਾਲਿਆ ਪਿੰਡਾ ਜਾਂ ਔਰ ਮੇਰੇ ਜਿਹੜਾ ਮਾਪਿਓ ਇੱਥੇ ਹੀ ਪੰਜਵੀਂ ਕਲਾਸ ਤੋਂ ਲੈ ਕੇ ਤੇ ساری ਜ਼ਿੰਦਗੀ ਜਿਹੜੀ ਹੈਗੀ ਆ ਬਤੀਤ ਕੀਤੀ ਸੋ ਬੜਾ ਜਿੱਥੇ ਇਸ ਧਰਤੀ ਨਾਲ ਲਗਾਓ ਆ ਉੱਥੇ ਬਾਬਾ ਬੋਸਾ ਜੀ ਦੇਡੇ ਦਾ ਤੋਂ ਆਸ਼ੀਰਵਾਦ ਹਰ ਸਾਲ ਲੈਣ ਦਾ ਮੌਕਾ ਮਿਲਦਾ ਆ ਔਰ ਇਹੋ ਜੇ ਸੰਤਾ ਮਹਾਂਪੁਰਸ਼ਾਂ ਦੇ ਜਦੋਂ ਦਿਹਾੜੇ ਮਨਾਏ ਜਾਂਦੇ ਨੇ ਤਾਂ ਫਿਰ ਜਿਹੜੀ ਸਾਡੇ ਸੋਸਾਇਟੀ ਹੈ ਜਿਹੜੇ ਸਾਡੇ ਸਮਾਜ ਹੈ ਉਹਨੂੰ ਇੱਕ ਸਨੇਹਾ ਵੀ ਦਿੰਦਾ ਆ ਬਹੁਤ ਪਵਿੱਤਰ ਦਿਨ ਹੈ ਜੋ ਕਿ ਸ਼ਹਿਰ ਬਸਿੰਦਰ ਭੱਟ ਜੀ ਦੇ ਨਾਲ ਤਨਤਨ ਬਾਬਾ ਬੁੱਧਾ ਸਮਰਾਜ ਜੋ ਬੋਧਾ ਸਤਿ ਦੇ ਮਹਾਨ ਸਾਧੂ ਹੋਏ ਨੇ ਉਹਦੀ ਸਾਲਾਨਾ ਵਰ੍ਹੇ ਸਮਾਗਮ ਵਿੱਚ ਜਿੱਥੇ ਬਹੁਤ ਸਾਰੇ ਹਜ਼ਾਰਾਂ ਸੰਗਤ ਵਿੱਚ ਜਿਵੇਂ ਸਾਡੇ ਉਹ ਅੰਜਾਂ ਨੇ ਸੰਤ ਬਾਪੁਰਸ਼ ਆਏ ਨੇ ਸਾਰੇ ਪ੍ਰੇੜੀ ਕਲ ਰਾਜਨੀਤਿਕ ਧਾਰਮਿਕ ਆਗੂ ਆਏ ਨੇ ਤੇ ਬੜਾ ਚੰਗਾ ਲੱਗ ਰਿਹਾ ਕਿਉਂਕਿ ਮਹਾਂਪੁਰਖਾਂ ਦੇ ਨਾਮ ਦੀ ਖੁਸ਼ਬੂ ਹੈ ਜਿਹੜੀ ਉਸ ਨੂੰ ਲਿਆ ਜਾ ਰਿਹਾ ਹੈ ਇਹ ਅੱਜ ਦੇ ਕਲਯੁਗ ਦੇ ਸਮੇਂ ਵਿੱਚ ਸਤ ਸੰਗਤ ਦੇ ਵਿੱਚ ਜਾਣਾ ਸਾਧ ਸੰਗਤ ਕੋਲ ਦੀ ਸੰਗਤ ਹੋਣੀ ਬਹੁਤ ਜ਼ਰੂਰੀ ਹੈ ਤਦ ਹੀ ਸਾਨੂੰ ਸ਼ਾਂਤੀ ਤੇ ਸੁੱਖ ਮਿਲ ਸਕਦਾ ਹੈ ਬਹੁਤ ਬਹੁਤ ਧੰਨਵਾਦ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਮਹਾਨ ਬਾਬਾ ਮੋਧਾਸ ਜੀ ਦੀ ਸਲਾਣਾ ਵਰਸੀ ਤੇ ਲਗਾਤਾਰ ਪਿਛਲੇ 30 ਸਾਲ ਤੋਂ ਦਾਸਨ ਉਹਤੇ ਸਾਡੇ ਸਾਰੇ ਸਾਥੀ ਮੇਰੇ ਨਾਲ ਚੱਲ ਕੇ ਰਜਿੰਦਰ ਬਿੱਟੂ ਜੀ ਨਰਿੰਦਰ ਸੇਖੋਂ ਜੀ ਬਲਵੰਤ ਰਾਏ ਜੀ ਸੋ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਮਹਾਨ ਸਥਾਨ ਤੇ ਆ ਕੇ ਬਾਬਾ ਜੀ ਦੇ ਨਤਮਸਤਕ ਹੁੰਨੇ ਆ ਅਤੇ ਉਹਨਾਂ ਕੋਲ ਅਸ਼ੀਰਵਾਦ ਲੈਣੇ ਆ ਅਤੇ ਸਲਾਣਾ ਸਮਾਗਮ ਜਿਹਦੇ ਵਿੱਚ ਹਜ਼ਾਰਾਂ ਦੇ ਬਲਕਿ ਲੱਖਾਂ ਦੀ ਤਰਾਰ ਦੇ ਵਿੱਚ ਸਾਧੂ ਸੰਤ ਸੰਤ ਸਮਾਜ ਹਰਦਵਾਰ ਈਸ਼ੀਕੇਸ਼ ਕਾਸ਼ੀ ਤੋਂ ਸਾਧੂ ਸਮਾਜ ਇਸ ਥਾਂ ਤੇ ਆਉਂਦਾ ਹੈ ਅਤੇ ਇੱਥੇ ਗੁਰੂ ਸਾਹਿਬ ਦਾ ਅਖੰਡ ਪਾਠ ਦੀ ਲੜੀ ਚੱਲਦੀ ਹੈ ਲਗਾਤਾਰ ਅਤੇ ਕਈ ਦਿਨ ਲੰਗਰ ਚੱਲਦੇ ਨੇ ਅਤੇ ਮੈਂ ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ ਇਸ ਸਾਡੇ ਮਹੰਤ ਡਾਕਟਰ ਸਿਕੰਦਰ ਸਿੰਘ ਜੀ ਜਿਹੜੇ ਇਹ ਸਾਰਾ ਸਮਾਗਮ ਕਰਵਾਉਂਦੇ ਨੇ ਅੱਜ ਬਸੀ ਪਛਾਣਾ ਵੀ ਕੇ ਬਾਬਾ ਬੁੱਧਾਸ ਦੀ ਵਰਸੀ ਤੇ ਨਫਤਕ ਹੋਣ ਆਏ ਆ ਇੱਥੇ ਜੋ ਪ੍ਰੋਗਰਾਮ ਡੇਰੇ ਦੇ ਮਹਾਂਪੁਰ ਸੁਖندر ਸਿੰਘ ਜੀ ਨੇ ਸਾਰੇ ਰਾਜਨੀਤਿਕ ਸਾਰੇ ਪਾਰਟੀਆਂ ਦੇ ਬੰਦੇ ਬੁਲਾ ਕੇ ਪਾਰਟੀ ਬਾਜੀ ਤੋਂ ਉਪਰਫਟ ਕੇ ਜਿੱਥੇ ਮਹਾਪੁਰਸ਼ ਆਏ ਆ ਤੇ ਉੱਥੇ ਸਾਰਿਆਂ ਦਾ ਬੜਾ ਸਤਿਕਾਰ ਕਰਿਆ ਇਹ ਬਹੁਤ ਵਧੀਆ ਗੱਲ ਹੈ ਵੀ ਸਾਰੇ ਜੇ ਪਾਰਟੀਆਂ ਇਕੱਠੇ ਹੋ ਕੇ ਬਾਬੇ ਬੋਧ ਦਾਸ ਦੇ ਵਰਸੀ ਤੇ ਸਾਰੇ ਇਕੱਠੇ ਹੋਏ ਆ ਇਹ ਬਹੁਤ ਵਧੀਆ ਪ੍ਰੋਗਰਾਮ ਆ ਜਿਸ ਤਰ੍ਹਾਂ ਮਹਾਪੁਰਸ਼ ਬਹੁਤ ਦੂਰੋਂ ਦੂਰੋਂ ਆਇਆ ਹਰੇਕ ਸਾਲ ਦੀ ਤਰ੍ਹਾਂ ਅੱਜ ਵੀ ਜੋ ਡਾਕਟਰ ਸਿਕੰਦਰ ਸਿੰਘ ਜੀ ਮਹੰਤਾ ਇਹਨਾਂ ਨੇ ਬੜਾ ਵਧੀਆ ਇਹਨਾਂ ਦਾ ਪ੍ਰੋਗਰਾਮ ਕੀਤਾ ਬਾਬਾ ਬੁੱਧ ਜੀ ਉਹਨਾਂ ਦੇ ਸਥਾਨ ਤੇ ਜੋ ਨਾਲ ਸਾਲਾਨਾ ਵਰਸਿ ਸਮਾਗਮ ਹੁੰਦਾ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਿਕੰਦਰ ਸਿੰਘ ਜੀ ਉਹਨਾਂ ਵੱਲੋਂ ਇਹ ਜਿਹੜਾ ਸਾਲਾਨਾ ਪ੍ਰੋਗਰਾਮ ਕਰਾਇਆ ਜਾਂਦਾ ਇੱਕ ਬਹੁਤ ਵੱਡੀ ਜਿਹੜੀ ਬਾਬਾ ਬੁੱਧ ਜੀ ਨੇ ਮਾਨਵਤਾ ਦੀ ਸੇਵਾ ਕੀਤੀ ਔਰ ਇੱਕ ਸਾਨੂੰ ਆ ਆਮ ਲੋਕਾਂ ਨੂੰ ਇੱਕ ਵਧੀਆ ਰਾਹ ਉਹਨਾਂ ਨੇ ਜਿਹੜਾ ਦਰਸਾਇਆ ਔਰ ਪ੍ਰੇਰਿਤ ਕੀਤਾ ਕਿ ਸਮਾਜ ਚ ਵਧੀਆ ਕੰਮ ਕਰੀਏ